ਮੈਂ ਪੁੱਛਣਾ ਚਾਹੁੰਦਾ ਕਿ ਵਿਰੋਧੀਆਂ ਤੇ ਤਾਂ ਧੜਾ ਧੜ ਪਰਚੇ। ਪਹਿਲਾਂ ਇਹ ਦੱਸੋ, ਜਿਹੜਾ 144 ਟੋਯੋਟਾ ਹਾਈਲੈਕਸ ਗੱਡੀਆਂ ਦਾ ਮਸਲਾ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆਏ, ਹੁਣ ਤਾਂ ਮੇਰੇ ਖਿਆਲ ਆ ਕਿ ਲਗਭਗ 15 ਦਿਨ ਤੋਂ ਉੱਤੇ ਹੋ ਗਏ ਨੇ, ਉਹਦਾ ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ, ਕਿਸੇ ਮੰਤਰੀ ਸੰਤਰੀ ਨੇ, ਰੋਜ਼ ਤਿੰਨ ਤਿੰਨ ਵਾਰੀ ਬੈਠਦੇ ਨੇ ਮੀਡੀਆ ਦੇ ਸਾਹਮਣੇ, ਪ੍ਰੈਸ ਕਾਨਫਰੰਸ ਕਰਦੇ ਨੇ, ਕਿਸੇ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਖੋਲ੍ਹਿਆ। ਮਤਲਬ ਡਿਨਾਈ ਵੀ ਨਹੀਂ ਕੀਤਾ ਕਿ ਅਸੀਂ ਨਹੀਂ ਕੀਤਾ ਜੀ, ਇਹ ਤਾਂ ਗਲਤ ਇਲਜ਼ਾਮ ਲਾ ਰਹੇ, ਇਹ ਵੀ ਡਿਨਾਇਲ ਵੀ ਨਹੀਂ ਕੀਤਾ। ਇਹਦਾ ਮਤਲਬ ਹੈ ਕਿ ਟੋਯੋਟਾ ਹਾਈਲੈਕਸ ਵਿੱਚ 144 ਗੱਡੀਆਂ 'ਚ ਘੱਟੋ ਘੱਟ 15 ਤੋਂ ਲੈ ਕੇ 21 ਕਰੋੜ ਰੁਪਏ ਦਾ ਕਮਿਸ਼ਨ ਖਾਧਾ ਗਿਆ। ਤੁਸੀਂ ਸਾਰੇ ਜਾਣਦੇ ਹੋ, ਆਪਾਂ ਕਾਫੀ ਤੱਥ ਪੇਸ਼ ਕੀਤੇ, ਬਿੱਲ ਦਿਖਾਤੇ। ਜਦੋਂ ਸਧਾਰਨ ਬੰਦਾ ਕੋਈ ਟੋਯੋਟਾ ਹਾਈਲੈਕਸ ਦੀ ਗੱਡੀ ਲੈਣ ਜਾਂਦਾ ਵਾ, ਪਿਕਅਪ ਟਰੱਕ ਦੀ, ਤੇ ਉਹਨੂੰ 10 ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਦਿੰਦਾ। ਮੈਂ ਆਪਣੇ ਨਾਮ ਤੇ ਵੀ ਬਿੱਲ ਕਟਵਾ ਕੇ ਦੇਖ ਲਿਆ। ਲੇਕਿਨ ਜਦੋਂ ਸਰਕਾਰ ਲੈਂਦੀ 144 ਗੱਡੀਆਂ, ਇਹਨਾਂ ਨੂੰ ਤਾਂ ਘੱਟੋ ਘੱਟ 20 ਲੱਖ ਰੁਪਏ ਗੱਡੀ ਦਾ ਰਿਬੇਟ ਮਿਲਣਾ ਚਾਹੀਦਾ ਸੀਗਾ। ਜੇ 15 ਲੱਖ ਰੁਪਏ ਦੇ ਹਿਸਾਬ ਨਾਲ ਵੀ ਕਮਿਸ਼ਨ ਇਹਨਾਂ ਨੇ ਖਾਧਾ, ਵਾਪਸ ਕਿੱਕਬੈਕ ਲਿੱਤੀ ਆ, ਪੈਸੇ ਪੂਰੇ ਦੇ ਦਿੱਤੇ ਟੋਯੋਟਾ ਨੂੰ, ਬਾਅਦ ਚ ਕੈਸ਼ ਦੇ ਵਿੱਚ ਇਹ ਕਮਿਸ਼ਨ ਵਾਪਸ ਲਿਆ, ਤਾਂ ਇਹ 21 ਕਰੋੜ ਰੁਪਈਆ ਪੰਜਾਬ ਸਰਕਾਰ ਦਾ, ਤੁਹਾਡੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਣਦਾ ਵਾ। ਲੇਕਿਨ 2 ਹਫ਼ਤਿਆਂ ਤੋਂ ਨਾ ਚੀਫ ਮਿਨਿਸਟਰ ਬੋਲਿਆ, ਨਾ ਇਹਨਾਂ ਦੇ ਸੀਐਮਓ ਦੇ ਚੀਫ ਮਿਨਿਸਟਰ ਆਫਿਸ ਚੋਂ ਕੋਈ ਬੋਲਿਆ। ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਬਿਲਿੰਗ ਆ, ਨਾ ਡੀਜੀਪੀ ਦੇ ਆਫਿਸ ਚੋਂ ਕਿਸੇ ਨੇ ਡਿਨਾਈ ਵੀ ਨਹੀਂ ਕੀਤਾ ਕਿ ਨਹੀਂ ਨਹੀਂ ਜੀ, ਇਹ ਕਿ ਕਿਸੇ ਤਰ੍ਹਾਂ ਦਾ ਕੋਈ ਇਹਦੇ 'ਚ ਸਾਡਾ ਲੈਣ ਦੇਣ ਨਹੀਂਗਾ। ਤੇ ਜਦੋਂ ਮਤਲਬ ਅੰਡਰਸਟੂਡ ਆ ਕਿ ਇਹ ਪੈਸੇ ਤੁਸੀਂ ਸ਼ਰੇਆਮ ਖਾਧੇ ਨੇ। ਜਿਹੜਾ ਬਲਤੇਜ ਪੰਨੂ, ਜਿਹੜਾ ਇੱਕ ਇਹਨਾਂ ਦਾ ਅਖੌਤੀ ਮੀਡੀਆ ਐਡਵਾਈਜ਼ਰ, ਜਿਹੜਾ ਪਹਿਲਾਂ ਰੇਪ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਪਟਿਆਲਾ ਪੁਲਿਸ ਨੇ, ਜੇਲ੍ਹ ਕੱਟੀ ਇਸ ਨੇ, ਜਿਹੜੇ ਦੂਜਿਆਂ ਨੂੰ ਤੰਜ਼ ਕੱਸਦੇ ਨੇ, ਡਰੱਗ ਮਾਫੀਆ ਦੱਸਦੇ ਨੇ, ਹਾਲਾਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਕੇਜਰੀਵਾਲ ਔਰ ਮਨੀਸ਼ ਸਿਸੋਡੀਆ ਮਿੰਨੀ ਪਿਤਾ ਜੀ, ਇਹ ਸਾਰੇ ਵੀ ਤਾਂ ਸ਼ਰਾਬ ਘੁਟਾਲੇ ਵਿੱਚ 2-2 ਹਜ਼ਾਰ ਕਰੋੜ ਦੇ ਘੁਟਾਲਿਆਂ ਵਿੱਚ ਡੇਢ ਡੇਢ ਸਾਲ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਤਾਂ ਤੁਸੀਂ ਡਰੱਗ ਮਾਫੀਆ ਨਹੀਂ ਕਹਿੰਦੇ। ਦੂਜੇ ਆਪਣੇ ਵਿਰੋਧੀਆਂ ਨੂੰ ਜਿਹੜੇ 9 ਸਾਲ ਪੁਰਾਣੇ ਝੂਠੇ ਮੁਕੱਦਮੇ 'ਚ, ਜਿਹੜੀ ਟਰਾਇਲ ਮੇਰੀ Honourable Supreme Court of India ਨੇ ਜੂਨ 2024 ਦੀ ਸਟੇ ਕੀਤੀ ਹੋਈ ਆ, ਮੈਂ ਕਿਸੇ ਤਰ੍ਹਾਂ ਦਾ ਉਹਦੇ 'ਚ ਗੁਨਾਹਗਾਰ ਨਹੀਂ ਅੱਜ ਦੀ ਡੇਟ ਵਿੱਚ, ਉਹ ਸਟੇਡ ਹੈ ਮੁਕੱਦਮਾ, ਸੁਪਰੀਮ ਕੋਰਟ ਨੇ ਉਸ ਦੀ ਸਾਰੀ ਪ੍ਰੋਸੀਡਿੰਗਸ ਫਾਜ਼ਿਲਕਾ ਕੋਰਟ ਵਿੱਚ ਸਟੇ ਕੀਤੀਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਦਾ ਘਟਨਾਕ੍ਰਮ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਕਿਵੇਂ ਸਰਕਾਰ ਆਪਣੇ ਵਿਰੋਧੀਆਂ ਤੇ ਲਗਾਤਾਰ ਪਿਛਲੇ 3.5 ਸਾਲ ਤੋਂ ਝੂਠੇ ਮੁਕੱਦਮੇ, ਜਿਹੜਾ ਬੋਲਦਾ ਕੋਈ ਵੀ, ਚਾਹੇ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਕੋਈ ਕਾਂਗਰਸ ਦੇ ਲੀਡਰਸ ਨੇ, ਅਕਾਲੀ ਦਲ ਦੇ ਲੀਡਰਸ ਨੇ, ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਬਦਲਾਖੋਰੀ ਦੀ ਨੌਬਤ ਇੱਥੇ ਤਾਈਂ ਆ ਗਈ ਕਿ ਮਾਲਵਿੰਦਰ ਸਿੰਘ ਮਾਲੀ ਵਰਗੇ, ਈਵਨ ਭਾਨੇ ਸਿੱਧੂ ਵਰਗੇ ਜਿਹੜੇ ਲੜਾਈ ਲੜਦੇ ਸੀ ਟਰੈਵਲ ਏਜੰਟ ਸੀ, ਜਾਂ ਹੋਰ ਬਹੁਤ ਸਾਰੇ ਕਾਰਕੁਨ ਜਿਹੜੇ ਸੀਗੇ, ਐਕਟਿਵਿਸਟ ਸੀ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ। ਔਰ ਇੱਕ ਪਰਚਾ ਨਹੀਂ ਹੋਇਆ, ਮਲਟੀਪਲ ਪਰਚੇ ਹੋਏ। ਮੇਰੇ ਤੇ ਤੁਸੀਂ ਸਾਰੇ ਜਾਣਦੇ ਕਿ ਪੰਜ ਕੇਸਿਸ ਰਜਿਸਟਰ ਕੀਤੇ। ਜਿੱਦਣ ਮੈਨੂੰ ਐਨਡੀਪੀਐਸ ਬੇਲ ਮਿਲਣੀ ਸੀ, ਉਦੋਂ ਪੰਜਵਾਂ ਮੁਕੱਦਮਾ ਸੁਭਾਨਪੁਰ ਪੁਲਿਸ ਸਟੇਸ਼ਨ ਤੜਕੇ 2 ਵਜੇ ਖੁੱਲਿਆ। 2 ਵਜੇ ਦੀ FIR ਦਰਜ ਕਰਕੇ ਕੁਝ ਸਮਾਂ ਮੈਨੂੰ ਅੰਦਰ ਹੋਰ ਰੱਖਿਆ। ਆ ਪਿਛਲੇ ਦਿਨਾਂ 'ਚ ਇੱਕ ਵਾਰ ਫਿਰ ਇਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਹੋਰ ਉਲਝਾਇਆ ਜਾਵੇ ਤੇ ਕੱਲ ਮਾਣਯੋਗ ਹਾਈ ਕੋਰਟ ਨੇ ਇੱਕ ਬੜਾ ਰੀਜ਼ਨੇਬਲ ਅੱਛਾ ਆਰਡਰ ਪਾਸ ਕੀਤਾ ਸਾਡੇ ਹੱਕ ਵਿੱਚ, ਜਿੱਥੇ ਸਰਕਾਰ ਕੋ ਕੁਹਾ ਲਿਆ ਉਹਨਾਂ ਨੇ ਕਿ ਅਸੀਂ ਡੀਏ ਦੀ ਇੱਕ ਜਾਂਚ ਤਾਂ ਕਰ ਰਹੇ ਹਾਂ 2024 ਦੀ, ਲੇਕਿਨ ਇਹਨਾਂ ਦੇ ਖਿਲਾਫ ਕੋਈ ਸਾਡੇ ਕੋਲ ਸਬੂਤ ਜਾਂ ਕੋਈ ਅਰੈਸਟ ਕਰਨ ਦਾ ਕੋਈ ਸਾਡੇ ਕੋਲ ਇਸ ਵਕਤ ਕੋਈ ਪ੍ਰੋਗਰਾਮ ਨਹੀਂਗਾ। ਚਲੋ, ਉਹ ਇੱਕ ਪਾਸੇ ਹੋ ਗਈ ਗੱਲ। ਮੈਂ ਪੁੱਛਣਾ ਚਾਹੁੰਦਾ ਕਿ ਵਿਰੋਧੀਆਂ ਤੇ ਤਾਂ ਧੜਾ ਧੜ ਪਰਚੇ, ਪਹਿਲਾਂ ਇਹ ਦੱਸੋ ਜਿਹੜਾ 144 ਟੋਯੋਟਾ ਹਾਈਲੈਕਸ ਗੱਡੀਆਂ ਦਾ ਮਸਲਾ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆਏ, ਹੁਣ ਤਾਂ ਮੇਰੇ ਖਿਆਲ ਆ ਕਿ ਲਗਭਗ 15 ਦਿਨ ਤੋਂ ਉੱਤੇ ਹੋ ਗਏ ਨੇ, ਉਹਦਾ ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ, ਕਿਸੇ ਮੰਤਰੀ ਸੰਤਰੀ ਨੇ, ਰੋਜ਼ ਤਿੰਨ ਤਿੰਨ ਵਾਰੀ ਬੈਠਦੇ ਨੇ ਮੀਡੀਆ ਦੇ ਸਾਹਮਣੇ, ਪ੍ਰੈਸ ਕਾਨਫਰੰਸ ਕਰਦੇ ਨੇ, ਕਿਸੇ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਖੋਲਿਆ। ਮਤਲਬ ਡਿਨਾਈ ਵੀ ਨਹੀਂ ਕੀਤਾ ਕਿ ਅਸੀਂ ਨਹੀਂ ਕੀਤਾ ਜੀ, ਇਹ ਤਾਂ ਗਲਤ ਇਲਜ਼ਾਮ ਲਾ ਰਹੇ, ਇਹ ਵੀ ਡਿਨਾਇਲ ਵੀ ਨਹੀਂ ਕੀਤਾ। ਇਹਦਾ ਮਤਲਬ ਹੈ ਕਿ ਟੋਯੋਟਾ ਹਾਈਲੈਕਸ ਵਿੱਚ 144 ਗੱਡੀਆਂ 'ਚ ਘੱਟੋ ਘੱਟ 15 ਤੋਂ ਲੈ ਕੇ 21 ਕਰੋੜ ਰੁਪਏ ਦਾ ਕਮਿਸ਼ਨ ਖਾਦਾ ਗਿਆ ਵਾ। ਤੁਸੀਂ ਸਾਰੇ ਜਾਣਦੇ ਹੋ, ਆਪਾਂ ਕਾਫੀ ਤੱਥ ਪੇਸ਼ ਕੀਤੇ, ਬਿੱਲ ਦਿਖਾਤੇ। ਜਦੋਂ ਸਧਾਰਨ ਬੰਦਾ ਕੋਈ ਟੋਯੋਟਾ ਹਾਈਲੈਕਸ ਦੀ ਗੱਡੀ ਲੈਣ ਜਾਂਦਾ ਵਾ, ਪਿਕਅਪ ਟਰੱਕ ਦੀ, ਤੇ ਉਹਨੂੰ 10 ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਦਿੰਦਾ। ਮੈਂ ਆਪਣੇ ਨਾਮ ਤੇ ਵੀ ਬਿੱਲ ਕਟਵਾ ਕੇ ਦੇਖ ਲਿਆ। ਲੇਕਿਨ ਜਦੋਂ ਸਰਕਾਰ ਲੈਂਦੀ 144 ਗੱਡੀਆਂ, ਇਹਨਾਂ ਨੂੰ ਤਾਂ ਘੱਟੋ ਘੱਟ 20 ਲੱਖ ਰੁਪਏ ਗੱਡੀ ਦਾ ਰਿਬੇਟ ਮਿਲਣਾ ਚਾਹੀਦਾ ਸੀਗਾ। ਜੇ 15 ਲੱਖ ਰੁਪਏ ਦੇ ਹਿਸਾਬ ਨਾਲ ਵੀ ਕਮਿਸ਼ਨ ਇਹਨਾਂ ਨੇ ਖਾਦਾ, ਵਾਪਸ ਕਿੱਕਬੈਕ ਲਿੱਤੀ ਆ, ਪੈਸੇ ਪੂਰੇ ਦੇ ਦਿੱਤੇ ਟੋਯੋਟਾ ਨੂੰ, ਬਾਅਦ ਚ ਕੈਸ਼ ਦੇ ਵਿੱਚ ਇਹ ਕਮਿਸ਼ਨ ਵਾਪਸ ਲਿਆ, ਤਾਂ ਇਹ 21 ਕਰੋੜ ਰੁਪਈਆ ਪੰਜਾਬ ਸਰਕਾਰ ਦਾ, ਤੁਹਾਡੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਣਦਾ ਵਾ। ਲੇਕਿਨ 2 ਹਫ਼ਤਿਆਂ ਤੋਂ ਨਾ ਚੀਫ ਮਿਨਿਸਟਰ ਬੋਲਿਆ, ਨਾ ਇਹਨਾਂ ਦੇ CMO ਦੇ ਚੀਫ ਮਿਨਿਸਟਰ ਆਫਿਸ ਚੋਂ ਕੋਈ ਬੋਲਿਆ। DGP Punjab police ਦੇ ਨਾਮ ਤੇ ਬਿਲਿੰਗ ਆ, ਨਾ DGP ਦੇ ਆਫਿਸ ਚੋਂ ਕਿਸੇ ਨੇ ਡਿਨਾਈ ਵੀ ਨਹੀਂ ਕੀਤਾ ਕਿ ਨਹੀਂ ਨਹੀਂ ਜੀ, ਇਹ ਕਿ ਕਿਸੇ ਤਰ੍ਹਾਂ ਦਾ ਕੋਈ ਇਹਦੇ 'ਚ ਸਾਡਾ ਲੈਣ ਦੇਣ ਨਹੀਂਗਾ। ਤੇ ਜਦੋਂ ਮਤਲਬ ਅੰਡਰਸਟੂਡ ਆ ਕਿ ਇਹ ਪੈਸੇ ਤੁਸੀਂ ਸ਼ਰੇਆਮ ਖਾਦੇ ਨੇ। ਔਰ ਇੱਥੇ ਹੀ ਬਸ ਨਹੀਂ, ਮੈਂ ਰਿਸਰਚ ਕਰ ਰਿਹਾ ਵਾਂ, ਜਿਹੜਾ ਬਲਤੇਜ ਪੰਨੂ, ਜਿਹੜਾ ਇੱਕ ਇਹਨਾਂ ਦਾ ਅਖੌਤੀ ਮੀਡੀਆ ਐਡਵਾਈਜ਼ਰ, ਜਿਹੜਾ ਪਹਿਲਾਂ ਰੇਪ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਪਟਿਆਲਾ ਪੁਲਿਸ ਨੇ, ਜੇਲ੍ਹ ਕੱਟੀ ਇਸ ਨੇ, ਜਿਹੜੇ ਦੂਜਿਆਂ ਨੂੰ ਤੰਜ਼ ਕੱਸਦੇ ਨੇ, ਡਰੱਗ ਮਾਫੀਆ ਦੱਸਦੇ ਨੇ, ਹਾਲਾਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਕੇਜਰੀਵਾਲ ਔਰ ਮਨੀਸ਼ ਸਿਸੋਡੀਆ ਮਿੰਨੀ ਪਿਤਾ ਜੀ, ਇਹ ਸਾਰੇ ਵੀ ਤਾਂ ਸ਼ਰਾਬ ਘੁਟਾਲੇ ਵਿੱਚ 2-2 ਹਜ਼ਾਰ ਕਰੋੜ ਦੇ ਘੁਟਾਲਿਆਂ ਵਿੱਚ ਡੇਢ ਡੇਢ ਸਾਲ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਤਾਂ ਤੁਸੀਂ ਡਰੱਗ ਮਾਫੀਆ ਨਹੀਂ ਕਹਿੰਦੇ। ਦੂਜੇ ਆਪਣੇ ਵਿਰੋਧੀਆਂ ਨੂੰ ਜਿਹੜੇ 9 ਸਾਲ ਪੁਰਾਣੇ ਝੂਠੇ ਮੁਕੱਦਮੇ 'ਚ, ਜਿਹੜੀ ਟ੍ਰਾਇਲ ਮੇਰੀ Supreme Court, Honourable Supreme Court of India ਨੇ ਜੂਨ 2024 ਦੀ ਸਟੇ ਕੀਤੀ ਹੋਈ ਆ, ਮੈਂ ਕਿਸੇ ਤਰ੍ਹਾਂ ਦਾ ਉਹਦੇ 'ਚ ਗੁਨਾਹਗਾਰ ਨਹੀਂ ਅੱਜ ਦੀ ਡੇਟ ਵਿੱਚ, ਉਹ ਸਟੇਡ ਹੈ ਮੁਕੱਦਮਾ, ਸੁਪਰੀਮ ਕੋਰਟ ਨੇ ਉਸ ਦੀ ਸਾਰੀ ਪ੍ਰੋਸੀਡਿੰਗਸ ਫਾਜ਼ਿਲਕਾ ਕੋਰਟ ਵਿੱਚ ਸਟੇ ਕੀਤੀਆਂ ਹੋਈਆਂ, ਪਰ ਫਿਰ ਵੀ ਸਾਨੂੰ ਡਰੱਗ ਮਾਫੀਆ ਕਹੀ ਜਾਂਦੇ। ਤੇ ਆਪਣੇ ਜਿਹੜੇ ਇਹਨਾਂ ਦੇ ਅਖੌਤੀ ਜਿਹੜੇ ਦਿੱਲੀ ਦੇ ਆਕਾ ਨੇ ਕੇਜਰੀਵਾਲ ਤੇ ਸਿਸੋਡੀਆ, 2-2 ਹਜ਼ਾਰ ਕਰੋੜ ਰੁਪਏ ਦੇ ਸ਼ਰਾਬ ਘੁਟਾਲਾ, ਸ਼ਰਾਬ ਡਰੱਗ ਨਹੀਂਗਾ, ਉਹਦੇ ਬਾਰੇ ਕੁਝ ਆ। ਮੈਂ ਬਲਤੇਜ ਪੰਨੂ ਨੂੰ ਕਹਿਣਾ ਚਾਹੁੰਦਾ ਕਿ ਜਿਵੇਂ ਟੋਯੋਟਾ ਹਾਈਲੈਕਸ ਗੱਡੀਆਂ ਦਾ ਮਾਮਲਾ ਹੈ ਨਾ, 144 ਲਿਆ ਤੇ ਉਹਦੇ 'ਚ ਫੁੱਲ ਕੀਮਤ ਦੇ ਕੇ ਤੇ ਕਮਿਸ਼ਨ ਲਿਆ। ਐਵੇਂ ਹੀ ਜਿੰਨੀਆਂ ਸਕਾਰਪੀਓ ਗੱਡੀਆਂ ਖਰੀਦੀਆਂ ਗਈਆਂ, ਇੱਕ ਰਾਜ ਮੋਟਰਸ ਆ ਪਟਿਆਲੇ ਦੀ ਇੱਕ ਡੀਲਰਸ਼ਿਪ ਆ, ਉਹਦੀਆਂ ਹੋਰ ਵੀ ਡੀਲਰਸ਼ਿਪਸ ਹੈਗੀਆਂ ਨੇ ਲਾਗੇ ਬੰਨੇ, ਉਹਦੇ ਵਿੱਚ ਬਲਤੇਜ ਪੰਨੂ ਨੇ ਨਾਲ ਸਮਝੌਤੇ ਵਿੱਚ ਬੈਠ ਕੇ ਜਿੰਨੀ ਪਰਚੇਜ਼ ਹੋਈ ਆ ਸਕਾਰਪੀਓ ਗੱਡੀਆਂ ਪੁਲਿਸ ਡਿਪਾਰਟਮੈਂਟ ਵਾਸਤੇ ਲਈਆਂ ਗਈਆਂ, ਉਹਦੇ ਵਿੱਚ ਇਹਨਾਂ ਨੇ ਇੱਕ ਸਾਰਾ ਕਮਿਸ਼ਨ ਖਾਧਾ ਵਾ। ਇਹ ਕੋਈ ਛੋਟਾ ਮੋਟੀ ਗੱਲ ਨਹੀਂ ਹੈ। ਟੋਯੋਟਾ ਹਾਈਲੈਕਸ ਦਾ 144 ਲਈਆਂ ਗਈਆਂ ਨਾ ਸੜਕ ਸੁਰੱਖਿਆ ਫੋਰਸ ਲਈ। ਇਹ ਪੰਜਾਬ ਪੁਲਿਸ ਦੀ ਡਿਪਾਰਟਮੈਂਟ ਨੂੰ ਹੋਮ ਮਿਨਿਸਟਰ bhagwant mann ਆ, ਇਹਨਾਂ ਕੋ ਬਿਆਨ ਦੇਵੇ ਕਿ ਅਸੀਂ 3.5 ਸਾਲ ਵਿੱਚ ਕਿੰਨੀਆਂ ਸਕਾਰਪੀਓ ਗੱਡੀਆਂ ਖਰੀਦੀਆਂ ਨੇ, ਉਹਨਾਂ ਚੋਂ ਕਿੰਨੀਆਂ ਗੱਡੀਆਂ ਰਾਜ ਮੋਟਰਸ ਦੇ ਜ਼ਰੀਏ ਖਰੀਦੀਆਂ ਗਈਆਂ ਤੇ ਉਹਦੇ 'ਚ ਤੁਸੀਂ ਕਿੰਨੀ ਪੇਮੈਂਟ ਅਦਾ ਕੀਤੀ ਆ ਤੇ ਉਹਦੇ 'ਚੋਂ ਅਲਟੀਮੇਟਲੀ ਕਮਿਸ਼ਨ ਕਿੰਨਾ ਖਾਧਾ ਗਿਆ। ਮੇਰਾ ਖਿਆਲ ਆ ਕਿ ਉਹ ਕਮਿਸ਼ਨ ਵੀ ਕੁਛ ਇੱਕ ਅੱਧੇ ਸੈਂਕੜੇ ਕਰੋੜ ਵਿੱਚ ਜਾਂਦਾ ਹੋਵੇਗਾ। ਕਿਹਨੇ ਪੈਸੇ ਖਾਧੇ ਨੇ? ਜਿਹੜੇ ਦਲਾਲੀ ਕਰਦੇ ਨੇ, ਜਿਹੜੇ ਸਮਝੌਤੇ ਕਰਾਉਂਦੇ ਨੇ, ਜਿਹੜੇ ਬਿੱਲ ਕਟਾਉਂਦੇ ਨੇ, ਜਿਹੜੇ ਸੌਦਾ ਕਰਾਉਂਦੇ ਨੇ, ਉਹਨਾਂ ਨੇ ਕਮਿਸ਼ਨ ਖਾਧਾ। ਇਹ ਸਾਰਾ ਕਮਿਸ਼ਨ ਦਾ ਮਾਮਲਾ ਟੋਯੋਟਾ ਹਾਈਲੈਕਸ ਸਮੇਤ ਸਕਾਰਪੀਓ ਗੱਡੀਆਂ ਦੀ ਖਰੀਦ ਦਾ, ਇਹਦੀ ਜਾਂਚ ਹੋਣੀ ਚਾਹੀਦੀ ਆ। ਇਹਦੀ ਹੁਣ ਪੰਜਾਬ ਪੁਲਿਸ ਵਿਜੀਲੈਂਸ ਇਹ ਤਾਂ ਜਾਂਚ ਕਦੇ ਵੀ ਨਹੀਂ ਕਰੂਗੀ, ਨਾ ਕਟਾਰੂ ਚੱਕ ਦੀ ਕਰੂਗੀ, ਨਾ ਮਾਣੂਕੇ ਦੀ ਕਰੂਗੀ, ਨਾ ਇਹਨਾਂ ਦੇ ਐਮਐਲਏਜ਼ ਜਿਹੜੇ ਲੁੱਟ ਖਸੁੱਟ ਕਰ ਰਹੇ ਨੇ ਪੰਜਾਬ ਦੇ ਵਿੱਚ, ਤੇ ਦੂਸਰਿਆਂ ਦੀ ਜਾਂਚ ਤਾਂ ਬਹੁਤ।